ਹੈਲੋ, sat sri akal ji. Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਅਸੀਂ ਸਾਰੇ ਠੀਕ ਹਾਂ। I hope ਤੁਸੀਂ ਸਾਰੇ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਰੱਖਣ। ਲਓ ਜੀ, ਇੱਥੇ ਸਵੇਰ ਦੇ ਜਿਹੜੇ ਕੰਮ ਧੰਦੇ ਸੀ ਖਤਮ ਕਰ ਲਏ। ਦੋ ਘੰਟੇ ਪਹਿਲਾਂ ਇੱਥੇ ਚੌਲ ਜਿਹੜੇ ਭਿਉਂਤੇ ਸੀ, ਕੋਈ ਵੀ ਚੌਲ ਹੋਣ, ਚਾਹੇ ਬਨਸਪਤੀ ਨੇ, ਚਾਹੇ ਉਹ ਕੱਚੇ ਚੌਲ ਨੇ, ਜੋ ਵੀ ਹੈਗੇ ਨੇ ਤੁਹਾਡੇ ਕੋਲ, ਉਹ ਚੌਲ ਤੁਸੀਂ ਦੋ ਘੰਟੇ ਪਹਿਲਾਂ ਭਿਉਣੇ ਨੇਗੇ। ਉਸ ਤੋਂ ਬਾਅਦ ਜਿਹੜੇ ਇਹਦਾ ਪਾਣੀ ਆਪਾਂ ਪੁਣ ਕੇ ਲੈ ਲੈਣਾ ਗਾ ਤੇ ਚੌਲ ਆਪਾਂ ਜਾਨਵਰਾਂ ਲਈ ਪਾ ਦਿਓ ਉੱਪਰ, ਪੰਛੀਆਂ ਲਈ, ਸੌਰੀ, ਪੰਛੀਆਂ ਲਈ ਪਾ ਦਿਓ, ਹੈ ਨਾ। ਤੇ ਉਸ ਤੋਂ ਬਾਅਦ ਇਹਦੇ ਵਿੱਚ ਮੈਂ ਐਲੋਵੇਰਾ ਜੈਲ ਮਿਕਸ ਕੀਤੀ ਹੈਗੀ ਤੇ ਨਾਲ ਹੀ ਮੈਂ ਇਹਦੇ ਵਿੱਚ ਡਾਬਰ ਆਮਲਾ ਤੇਲ ਮਿਕਸ ਕਰੂੰ। ਤੁਸੀਂ ਚੌਲਾਂ ਦੇ ਪਾਣੀ ਦੇ ਵਿੱਚ, ਹੈ ਨਾ, ਜੇ ਜਿਵੇਂ ਮੈਂ ਚੌਲਾਂ ਦਾ ਪਾਣੀ ਲਿਆ, ਤੁਸੀਂ ਪਿਆਜ਼ ਦਾ ਪਾਣੀ ਵੀ ਲੈ ਸਕਦੇ ਹੋ। ਪਿਆਜ਼ ਦੇ ਪਾਣੀ ਦੇ ਵਿੱਚ ਵੀ ਇਹ ਦੋਨੋਂ ਚੀਜ਼ਾਂ ਮਿਕਸ ਕਰਦੇ ਹੋ, ਵਿਟਾਮਿਨ ਈ ਦੇ ਕੈਪਸੂਲ ਮਿਕਸ ਕਰ ਸਕਦੇ ਹੋ, ਹੈ ਨਾ, ਕੋਕੋਨਟ ਆਇਲ ਜਾਂ ਸਰ੍ਹੋਂ ਦਾ ਤੇਲ ਆ ਜਿਹੜਾ ਉਹ ਮਿਕਸ ਕਰ ਸਕਦੇ ਹੋ, ਹੈ ਨਾ, ਗੰਢਿਆਂ ਦੇ ਰਸ ਵਿੱਚ। ਅਤੇ ਮੈਂ ਚੌਲਾਂ ਦਾ ਜਿਹੜਾ ਇਹ ਪਾਣੀ ਹੈ ਬਹੁਤ ਜ਼ਿਆਦਾ ਲੈਂਥ ਵਧਾਉਂਦਾ, ਇਹੀ ਪ੍ਰੋਸੈਸ ਜਿਹੜਾ ਹੈਗਾ ਗੰਢਿਆਂ ਦੇ ਪਾਣੀ ਦਾ ਵੀ ਹੈਗਾ, ਹੈ ਨਾ। ਅਤੇ ਲਓ ਜੀ, ਦਿਖਾ ਦਿੰਦੇ ਹਾਂ ਤੁਹਾਨੂੰ ਜਿਹੜੇ ਘਰ ਨੇ ਦੇ ਆਪਣੇ ਕੰਮ ਕਾਰ ਨੇ ਉਹ ਹੋ ਚੁੱਕੇ ਨੇ ਖਤਮ। ਉਸ ਤੋਂ ਬਾਅਦ ਫਿਰ ਮੈਂ ਵਾਲਾਂ ਨੂੰ ਆਪਣੇ ਜਿਹੜਾ ਚੌਲਾਂ ਵਾਲਾ ਪਾਣੀ ਉਹ ਲਾ ਕੇ ਅੱਧਾ ਕੁ ਘੰਟਾ ਰੱਖੂੰਗੀ। ਇੱਥੇ ਕੰਮ ਸੀਗੇ ਜਿਹੜੇ ਆਪਣੇ ਸਾਰੇ ਘਰ ਦੇ ਹੋ ਗਏ ਖਤਮ ਅਤੇ ਕਣਕ ਵੀ ਅੱਜ ਧੋਤੀ ਆ, ਜੋ ਵੀ ਕੱਪੜੇ ਸੀਗੇ ਉਹ ਆਪਾਂ ਧੋਤੇ ਸੀਗੇ ਸਵੇਰੇ ਟਾਈਮ, ਕਾਫੀ ਟਾਈਮ ਹੋ ਗਿਆ ਕੰਮ ਆਪਣੇ ਖਤਮ ਹੋਇਆ ਨੂੰ। ਅਤੇ ਇੱਥੇ ਆਪਾਂ ਦੇਖੋ ਕਣਕ ਵੀ ਧੋ ਕੇ ਇੱਕ ਟੋਕਰੇ ਦੇ ਵਿੱਚ ਇੱਕ ਝਾਰਨੇ 'ਚ ਰੱਖਤੀ ਸੀ ਵੀ ਇਹਦਾ ਪਾਣੀ ਜਿਹੜਾ ਚੰਗੀ ਤਰ੍ਹਾਂ ਨੁੱਚੜ ਜਾਵੇ, ਫਿਰ ਆਪਾਂ ਕਣਕ ਜਿਹੜੀ ਸੁੱਕਣੀ ਪਾਵਾਂਗੇ। ਕੱਪੜੇ ਵੀ ਆਪਣੇ ਸੁੱਕਣ ਵਾਲੇ ਹੀ ਨੇਗੇ, ਕਿਉਂਕਿ ਸੁਬਾਹ ਸਭ ਤੋਂ ਪਹਿਲਾਂ ਉੱਠ ਕੇ ਕੱਪੜੇ ਹੀ ਧੋਤੇ ਸੀਗੇ। ਅਤੇ ਚਲੋ ਜੀ, ਹੁਣ ਇੱਥੇ ਬੈਠ ਕੇ ਅੰਦਰ ਮੈਂ ਲਾਉਣੀ ਆ ਜਿਹੜਾ ਚੌਲਾਂ ਵਾਲਾ ਪਾਣੀ, ਇਹਨੂੰ ਅੱਧਾ ਕੁ ਘੰਟਾ ਜਾਂ ਘੰਟਾ ਰੱਖ ਲੂੰਗੀ, ਜਿੰਨਾ ਕੁ ਮੈਨੂੰ ਟਾਈਮ ਮਿਲਿਆ। ਅਤੇ ਆਪਣੇ ਵਾਲਾਂ ਨੂੰ ਚੰਗੀ ਤਰ੍ਹਾਂ ਆਪਾਂ ਜਿਵੇਂ ਝੱਸਦੇ ਆ ਨਾ ਤੇਲ ਨੂੰ, ਉੱਦਾਂ ਝੱਸ ਲਾਂਗੇ। ਝੱਸ ਕੇ ਅੱਧਾ ਜਾਂ ਪੌਣਾ ਘੰਟਾ ਆਪਾਂ ਰੱਖ ਲਵਾਂਗੇ, ਹੈ ਨਾ। ਠੀਕ ਆ ਜੀ। ਅਤੇ ਇਹਨੂੰ ਸਵੇਰ ਟਾਈਮ ਤੁਸੀਂ ਚੌਲਾਂ ਨੂੰ ਭਿਓ ਦਿਓ, ਭਿਉਂ ਕੇ ਰੱਖ ਦਿਓ। ਜੇ ਪਿਆਜ਼ ਨੇ ਉਹਨੂੰ ਹਾਂ ਚੰਗੀ ਤਰ੍ਹਾਂ ਉਹਦਾ ਰਸ ਨਿਚੋੜ ਲਓ, ਇਹ ਪ੍ਰੋਸੈਸ ਵੀ ਕਰ ਸਕਦੇ ਤੁਸੀਂ। ਦੋਨਾਂ ਵਿੱਚੋਂ ਜੋ ਵੀ ਤੁਹਾਨੂੰ ਠੀਕ ਲੱਗਿਆ ਕਰ ਸਕਦੇ। ਇਹਦੇ ਨਾਲ ਵਾਲ ਨਹੀਂ ਝੜਦੇ ਹੈਗੇ ਅਤੇ ਗਰੋਥ ਬਹੁਤ ਜ਼ਿਆਦਾ ਹੁੰਦੀ, ਲੈਂਥ ਬਹੁਤ ਜ਼ਿਆਦਾ ਬਦਲ ਵੱਧਦੀ ਆ।
ਹੈਲੋ ਜੀ, sat sri akal ji. Kaler family vlog ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਚੜ੍ਹਦੀ ਕਲਾ ਵਿੱਚ ਰੱਖਣ। ਲਓ ਜੀ, ਬਲੌਗ ਨੂੰ ਆਪਾਂ ਕਰਦੇ ਕੰਟੀਨਿਊ। ਸਟਾਰਟ ਹੋ ਗਿਆ ਸੀਗਾ ਕਾਫੀ ਟਾਈਮ ਪਹਿਲਾਂ ਤੇ ਕਣਕ ਧੋਤੀ ਹੋਈ ਬਾਹਰ, ਉਹ ਸੁੱਕਣੀ ਪਾਉਣੇਗੇ। ਤੇ ਦੇਖੋ ਸਿਰ ਮੈਂ ਆਪਣਾ ਧੋ ਲਿਆ, ਦੇਖੋ ਵਾਲ ਕਿੰਨੇ ਸਿਲਕੀ ਸਿਲਕੀ ਹੋ ਗਏ, ਤੁਹਾਨੂੰ ਪਤਾ ਹੀ ਲੱਗਦਾ। ਦੇਖੋ ਜਿੱਦਾਂ ਹੱਥ ਫੇਰਦੇ ਨਾ ਤਾਂ ਪਤਾ ਲੱਗਦਾ। ਤੇ ਇਹਦੇ ਵਿੱਚ ਤੁਸੀਂ ਪਿਆਜ਼ ਦਾ ਪਾਣੀ ਵੀ ਪਾ ਸਕਦੇ ਹੋ, ਜਿਵੇਂ ਮੈਂ ਚੌਲਾਂ ਦਾ ਪਾਣੀ ਪਾਇਆ, ਤੁਸੀਂ ਪਿਆਜ਼ ਦਾ ਪਾਣੀ ਪਾ ਕੇ ਸ਼ੈਂਪੂ ਵੀ ਐਡ ਕਰ ਸਕਦੇ ਹੋ, ਜਾਂ ਮਤਲਬ ਸ਼ੈਂਪੂ ਤੁਸੀਂ ਇਹ ਕਰੋ ਵੀ ਨਹਾਉਣ ਲੱਗੇ ਹੈ ਨਾ, ਜਦੋਂ ਆਪਣਾ ਹੇਅਰ ਵਾਸ਼ ਕਰਨੇ ਆ ਉਦੋਂ ਲਾ ਲਓ। ਤੇ ਜਿਵੇਂ ਚੌਲਾਂ ਦਾ ਪਾਣੀ ਹੈ ਜੇਕਰ, ਤਾਂ ਵੀ ਤੁਸੀਂ ਇਹਦੇ ਵਿੱਚ ਇਹ ਚੀਜ਼ਾਂ ਪਾ ਸਕਦੇ ਹੋ, ਜਿਵੇਂ ਐਲੋਵੇਰਾ ਜੈਲ ਹੋ ਗਈ, ਸਰ੍ਹੋਂ ਦਾ ਤੇਲ ਵੀ ਪਾ ਸਕਦੇ ਹੋ, ਨਾਰੀਅਲ ਦਾ ਤੇਲ ਵੀ ਪਾ ਸਕਦੇ ਹੋ।
ਆਮਲਾ, ਡਾਬਰ ਆਮਲਾ ਤੇਲ ਆ ਜਿਹੜਾ, ਉਹ ਵੀ ਪਾ ਸਕਦੇ ਹੋ। ਵਿਟਾਮਿਨ ਈ ਦੇ ਕੈਪਸੂਲ ਵੀ ਪਾ ਸਕਦੇ ਹੋ ਤੁਸੀਂ ਇਹਨਾਂ ਦੇ ਵਿੱਚ। ਤੇ ਜਿਵੇਂ ਕਿ ਪਿਆਜ਼ ਵਾਲਾ ਪਾਣੀ ਆ, ਉਹਦੇ ਵਿੱਚ ਵੀ ਤੁਸੀਂ ਵਿਟਾਮਿਨ ਈ ਦੇ ਕੈਪਸੂਲ ਪਾ ਸਕਦੇ ਹੋ। ਐਲੋਵੇਰਾ ਫਰੈਸ਼ ਜੈਲ ਹੈਗੀ ਤਾਂ ਤੁਸੀਂ ਘਰ ਦੀ ਉਹ ਪਾ ਸਕਦੇ ਹੋ, ਹਨਾ। ਨਾਰੀਅਲ ਤੇਲ ਹੋ ਗਿਆ, ਡਾਬਰ ਆਮਲਾ ਤੇਲ ਹੋ ਗਿਆ, ਵਿਟਾਮਿਨ ਈ ਦੇ, ਜਿਵੇਂ ਵੀ ਸਾਰੇ ਇਹ ਚੀਜ਼ਾਂ ਦੋਨੋਂ ਬਸ ਕਰ ਸਕਦੇ ਹੋ ਤੁਸੀਂ ਐਡ ਇਸ ਤਰ੍ਹਾਂ, ਚਾਹੇ ਚਾਵਲਾਂ ਦਾ ਪਾਣੀ ਹੋਵੇ, ਚਾਹੇ ਹੋਵੇ ਉਹ ਪਿਆਜ਼ ਦਾ ਪਾਣੀ, ਠੀਕ ਆ ਜੀ। ਦੇਖੋ ਬਹੁਤ ਸਿਲਕੀ ਸਿਲਕੀ ਵਾਲ ਹੋ ਗਏ। ਪਤਾ ਕੀ ਹੈ, ਮੈਂ ਤਾਂ ਬਹੁਤ ਜ਼ਿਆਦਾ ਜਿਵੇਂ ਕਿ ਘੋਲ ਕਰ ਜਾਂਦੀ ਹਾਂ, ਇਕੱਲੀ ਜਾਣੀ ਜੀ। ਇੱਕ ਤਾਂ ਸਾਰੇ ਦੁੱਖ ਸੁੱਖ ਦੇ ਵਿੱਚ ਮੈਨੂੰ ਜਾਣਾ ਆਉਣਾ ਹਨਾ ਪੈਂਦਾ, ਸਾਰੇ ਕਿਤੇ ਮੈਂ ਹੀ ਜਾਂਦੀ ਹਾਂ ਜੀ। ਕਿਸੇ ਦੇ ਭੋਗ ਆ, ਕਿਸੇ ਦੇ ਮਰਗ ਦਾ ਭੋਗ ਆ, ਚਾਹੇ ਖੁਸ਼ੀ ਦਾ ਭੋਗ ਆ, ਚਾਹੇ ਪਿੰਡ 'ਚ ਕਿਸੇ ਦਾ ਪਤਾ ਲੈਣ ਜਾਣਾ, ਚਾਹੇ ਰਿਸ਼ਤੇਦਾਰੀ 'ਚ ਕਿਸੇ ਦਾ ਪਤਾ ਲੈਣ ਜਾਣਾ, ਹਨਾ, ਤਾਂ ਮੈਨੂੰ ਹੀ ਜਾਣਾ ਪੈਂਦਾ। ਤਾਂ ਕਰਕੇ ਮੈਨੂੰ ਫਟਾਫਟ ਇਹ ਹੁੰਦਾ ਵੀ ਮੈਂ ਕੰਮ ਖਤਮ ਕਰ ਲਾਂ। ਕੋਈ ਹਾਊਸ ਹੈਲਪਰ ਵੀ ਨਹੀਂ ਹੈਗੀ ਮੇਰੇ ਕੋਲ, ਮੈਂ ਇਕੱਲੀ ਜਾਣੀ ਨੇ ਐਡੇ ਵੱਡੇ ਘਰ ਨੂੰ ਵੀ ਦੇਖੋ ਸਾਂਭਣਾ ਹੁੰਦਾ ਨਾ, ਝਾੜੂ ਪੋਚਾ, ਡਸਟਿੰਗ ਹੋ ਗਈ, ਖਾਣਾ ਹੋ ਗਿਆ, ਕੱਪੜੇ ਹੋ ਗਏ, ਪ੍ਰੈਸ ਕਰਨੇ, ਬਹੁਤ ਕੰਮ ਨੇ ਜੀ, ਹਨਾ। ਤਾਂ ਕਰਕੇ ਸੋ ਮੈਨੂੰ ਥੋੜ੍ਹਾ ਜਿਹਾ ਟਾਈਮ ਘੱਟ ਮਿਲਦਾ। ਜਦੋਂ ਵੀ ਮੈਨੂੰ ਟਾਈਮ ਮਿਲਦਾ ਉਦੋਂ ਫਿਰ ਮੈਂ, ਜਦੋਂ ਮੇਰੇ ਕੋਲ ਖੁੱਲ੍ਹਾ ਟਾਈਮ ਹੁੰਦਾ ਉਦੋਂ ਮੈਂ ਆਪਣੀ ਥੋੜ੍ਹੀ ਜਿਹੀ ਕੇਅਰ ਕਰ ਲੈਂਦੀ ਹਾਂ, ਹਨਾ। ਤੇ ਬਾਕੀ ਰਹੀ ਗੱਲ ਮੇਰੇ ਫੇਸ ਨੂੰ ਲੈ ਕੇ, ਇੱਕ ਭੈਣ ਦਾ ਸ਼ਾਇਦ ਪਤਾ ਨਹੀਂ ਭੈਣ ਦਾ ਹੀ ਸੀਗਾ ਕਮੈਂਟ ਆਇਆ ਸੀ, ਆਈਡੀ ਦਾ ਨਾਮ ਮੈਂ ਭੁੱਲ ਗਈ। ਉਹ ਕਹਿੰਦੇ ਵੀ ਤੁਹਾਡੇ ਕਾਫੀ ਜਿਹੜੀਆਂ ਛਾਈਆਂ ਦਿਖਣ ਲੱਗ ਗਈਆਂ। ਹਾਂਜੀ, ਦਿਖਣ ਲੱਗ ਗਈਆਂ। ਹੁਣ ਮੈਂ ਕੁਛ ਨਹੀਂ ਕਰ ਰਹੀ। ਜਿਹੜਾ ਮੈਂ ਤੁਹਾਨੂੰ ਕਿਹਾ ਸੀ ਵੀ ਹੁਣ ਮੈਂ ਕੰਟੀਨਿਊ ਕਰੂੰਗੀ, ਉਹ ਵੀ ਮੇਰਾ ਮੇਲੇ ਵਾਲੇ ਟਾਈਮ ਤੋਂ ਛੁੱਟ ਗਿਆ। ਉਸ ਤੋਂ ਬਾਅਦ ਪਤਾ ਨਹੀਂ ਮੇਰੀ ਯਾਦ ਨਹੀਂ ਵੀ ਲਾਇਆ ਕਿਵੇਂ ਆ, ਹਨਾ, ਕਿਉਂਕਿ ਮੈਨੂੰ ਟਾਈਮ ਹੀ ਨਹੀਂ ਮਿਲਿਆ ਜੀ। ਇੱਕ ਤਾਂ ਮੇਰੀ ਆਪਣੀ ਢੂਹੀ ਦੁਖਣ ਲੱਗ ਗਈ, ਢੂਹੀ ਕਰਕੇ ਵੀ ਦੋ ਵਾਰ ਦੇਖੋ ਚੇਪੀਆਂ ਮੈਂ ਲਵਾ ਕੇ ਆਈ ਹਾਂ ਢੂਹੀ ਤੇ, ਹਨਾ। ਫਿਰ ਵੀ ਤੁਹਾਡੇ ਨਾਲ ਤਾਂ ਉਨੀ ਗੱਲ ਸ਼ੇਅਰ ਨਹੀਂ ਕਰਦੀ ਹੈਗੀ। ਚਲੋ ਬਲੌਗ ਮੈਨੂੰ ਐ ਵੀ ਹੱਸਦੇ ਖੇਡਦੇ ਵੀ ਉਹੀ ਬਣਾਈਏ, ਹਨਾ। ਇਹ ਹੁੰਦਾ ਵੀ ਫਿਰ ਬਲੌਗ ਹੀ, ਹਨਾ, ਦੁੱਖ ਸੁੱਖ ਆਪਾਂ ਚਲੋ ਵੀ ਇੰਨਾ ਨਹੀਂ, ਮੈਨੂੰ ਇਹ ਹੁੰਦਾ ਵੀ ਸਾਰਾ ਦਿਨ ਕੀ ਰੋਣਾ ਰੋਣਾ, ਹਨਾ, ਆਪਣਾ ਕਹਿਣਾਗਾ ਵੀ ਆਹ ਹੋ ਗਿਆ, ਆਹ ਹੋ ਗਿਆ, ਹਨਾ। ਤੇ ਚਲੋ ਉਹ ਵੀ ਕਿਸੇ ਭੈਣ ਨੇ ਪੁੱਛਿਆ ਸੀਗਾ ਮੈਨੂੰ ਵੀ ਜ਼ਿਆਦਾ ਦਿਖਣ ਲੱਗ ਗਿਆ, ਵੀ ਹੁਣ ਤੁਸੀਂ ਆਪਣਾ ਕੋਈ ਉਹ ਕਰਦੇ ਨਹੀਂ ਹੈਗੇ। ਤੇ ਫਿਲਹਾਲ ਮੈਂ ਕਰ ਵੀ ਰਹੀ ਹਾਂ, ਕਰ ਵੀ ਨਹੀਂ ਰਹੀ ਜੀ, ਕਿਉਂਕਿ ਉਹ ਜਦੋਂ ਮੈਨੂੰ ਹੁਣ ਪ੍ਰੋਪਰ ਤੁਹਾਡੇ ਸਾਹਮਣੇ ਜਿਵੇਂ ਆਹ ਦੇਖੋ ਦਿਖ ਰਹੀਆਂ ਨੇ, ਜਮਾ ਮੇਰਾ ਫੇਸ ਕਲੀਨ ਹੋ ਗਿਆ। ਜੋ ਵੀ ਮੈਂ ਕਰ ਰਹੀ ਹਾਂ ਜਾਂ ਲੈ ਰਹੀ ਹਾਂ, ਕੋਈ ਮੈਡੀਸਨ ਲੈ ਰਹੀ ਹਾਂ ਜਾਂ ਮੈਂ ਕੁਝ ਵੀ ਆ ਨਾ, ਉਹ ਤੁਹਾਡੇ ਨਾਲ ਮੈਂ ਉਦੋਂ ਹੀ ਸ਼ੇਅਰ ਕਰੂੰਗੀ ਹੁਣ ਜਦੋਂ ਮੇਰਾ ਫੇਸ ਪੂਰਾ ਐਨ ਸਾਫ਼ ਹੋ ਗਿਆ, ਕਿਉਂਕਿ ਮੈਂ ਪਹਿਲਾਂ ਕਦੇ ਇਹ ਵੀ ਨਹੀਂ ਕਿਹਾ ਹੈਗਾ। ਬਾਕੀ ਫੇਸ ਮੇਰਾ ਸਾਫ਼ ਆ ਜੀ, ਕੋਈ ਜਿਵੇਂ ਮੇਰੇ ਇੱਥੇ ਬਹੁਤ ਬਲੈਕ ਬਲੈਕ ਸੀ, ਤੁਸੀਂ ਕਿਸੇ ਨੇ ਵੀ ਨਹੀਂ ਦੇਖਿਆ, ਸਿਰਫ ਮੇਰੇ ਰਿਸ਼ਤੇਦਾਰਾਂ ਨੂੰ ਜਾਂ ਜਿਨ੍ਹਾਂ ਨੇ ਮੈਨੂੰ ਹਨਾ ਦੇਖਿਆ ਸਾਹਮਣੇ ਫੇਸ ਟੂ ਫੇਸ ਉਹਨਾਂ ਨੂੰ ਹੀ ਪਤਾ, ਹਨਾ, ਆਂਢੇ ਗੁਆਂਢੇ ਨੂੰ ਪਤਾ। ਇੱਥੋਂ ਮੇਰਾ ਫੇਸ ਪੂਰਾ ਬਲੈਕ ਸੀ, ਨੱਕ ਮੇਰਾ ਬਲੈਕ ਸੀ, ਲਿਪਸ ਦੇ ਉੱਪਰੋਂ ਆਹ ਮੇਰਾ ਬਲੈਕ ਸੀ, ਆਹ ਵਾਲੀ ਚੀਜ਼ਾਂ ਮੇਰੇ ਬਲੈਕ ਸੀ। ਇੱਥੇ ਦਾ ਮੇਰੇ ਇੰਨਾ ਕੁ ਜ਼ਿਆਦਾ ਬਲੈਕਨੈਸ ਬਹੁਤ ਜ਼ਿਆਦਾ ਸੀ ਇੱਥੇ ਦਾ ਨਾ, ਮਤਲਬ ਮੇਰੇ ਹੇਅਰ ਵੀ ਬਹੁਤ ਜ਼ਿਆਦਾ ਸੀਗੇ ਤੇ ਬਹੁਤ ਮਤਲਬ ਪਹਿਲਾਂ ਨਾਲੋਂ ਜੇ ਤੁਸੀਂ ਦੇਖੋਗੇ, ਤੁਸੀਂ ਹੁਣ ਮੈਨੂੰ ਕਹੋਗੇ ਵੀ ਤੁਹਾਡਾ ਫੇਸ ਬਹੁਤ ਜ਼ਿਆਦਾ ਸਾਫ਼ ਆ, ਤੇ ਪਰ ਤੁਹਾਨੂੰ ਇਹ ਲੱਗਦਾ ਹਨਾ ਵੀ ਇਸ ਵਾਰ ਥੋੜਾ ਜਿਹਾ ਉਹ, ਕਿਉਂਕਿ ਹੁਣ ਮੈਂ ਛੱਡ ਰੱਖਿਆ ਜੀ ਕੁਛ। ਪਤਾ ਕੀ ਆ, ਬਾਹਰ ਵੀ ਨਿਕਲਣ ਦਿੰਦੀ ਆ ਮੈਂ ਇਹਨਾਂ ਨੂੰ ਵੀ ਨਿਕਲ ਲੈਣ ਦੀ ਜਿੰਨੇ ਨਿਕਲਦੀਆਂ ਨੇ। ਬਾਕੀ ਜਿਹੜਾ ਮੈਂ ਸ਼ੁਰੂ ਕਰਿਆ ਹੋਇਆ ਉਹ ਕੋਈ ਲਾਉਣ ਵਾਲਾ ਨਹੀਂ ਹੈਗਾ, ਸਿਰਫ ਬਾਅਦ ਦੇ ਵਿੱਚ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ।
ਸਿਰਫ ਪੀ ਰਹੀ ਹਾਂ। ਕੀ ਪੀ ਰਹੀ ਹਾਂ? ਜਦੋਂ ਮੈਨੂੰ ਕੋਈ ਫਰਕ ਪੈ ਗਿਆ ਪੂਰਾ ਪ੍ਰੋਪਰ ਤਾਂ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਨਹੀਂ ਮੈਂ ਤੁਹਾਡੇ ਨਾਲ ਸ਼ੇਅਰ ਨਹੀਂ ਕਰਨੀ। ਕਿਉਂਕਿ ਦੇਖੋ ਮੈਨੂੰ ਵੀ ਹੁੰਦਾ ਵੀ ਮੈਂ ਜੇਕਰ ਤੁਹਾਨੂੰ ਕੋਈ ਵੀ ਚੀਜ਼ ਦੱਸਦੀ ਹਾਂ ਤਾਂ ਉਹਦਾ ਤੁਹਾਨੂੰ ਵੀ ਪੂਰਾ ਜਿਹੜਾ ਫਾਇਦਾ ਹੋਵੇ, ਹੈ ਨਾ, ਰਿਜ਼ਲਟ ਵਧੀਆ ਮਿਲਣਾ। ਵੀ ਇਹ ਨਾ ਹੋਵੇ ਕੱਲ੍ਹ ਨੂੰ ਤੁਸੀਂ ਮੈਨੂੰ ਕਮੈਂਟ ਕਰੋ ਵੀ, ਪਰ ਜਿਹੜੀਆਂ ਵੀ ਚੀਜ਼ਾਂ ਮੈਂ ਤੁਹਾਨੂੰ ਦੱਸੀਆਂ ਨੇ ਅੱਜ ਤੱਕ ਸਾਰੀਆਂ ਵਧੀਆ ਨੇ, ਜੇਕਰ ਤੁਸੀਂ ਕੰਟੀਨਿਊ ਉਹ ਚੀਜ਼ਾਂ ਨੂੰ ਕਰਦੇ ਹੋ ਹਨਾ ਤਾਂ ਉਹਦਾ ਹੰਡਰਡ ਪਰਸੈਂਟ ਜਿਹੜਾ ਰਿਜ਼ਲਟ ਮਿਲੂਗਾ ਹੀ ਮਿਲੂਗਾ। ਪਰ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਜੀ, ਮੈਂ ਚਾਹੇ ਉਸ ਟਾਈਮ ਆਪਣਾ ਮੈਂ ਪੂਰਾ ਸਟੈਂਡ ਲੈ ਲਿਆ ਸੀਗਾ ਵੀ ਹੁਣ ਮੈਂ ਆਹ ਚੀਜ਼ ਕਰਨੀ ਹੀ ਕਰਨੀ ਹੈਗੀ, ਪਰ ਉਹ ਫਿਰ ਵੀ ਕਿਤੇ ਨਾ ਕਿਤੇ ਕੁਝ ਕੁ ਘਰਾਂ ਦੇ ਤੁਹਾਨੂੰ ਪਤਾ ਹੀ ਹੈ ਕੰਮ ਕਾਰ ਇਸ ਤਰ੍ਹਾਂ ਦੇ ਹੁੰਦੇ ਨੇ ਨਾ, ਵੀ ਉਹ ਚੀਜ਼ ਵੀ ਮੇਰੇ ਤੋਂ ਛੁੱਟ ਗਈ। ਪੈਕ ਵਗੈਰਾ ਮੇਰੇ ਤੋਂ ਹੁਣ ਕਾਫੀ ਮਤਲਬ ਕਿ ਮੇਲੇ ਤੋਂ ਬਾਅਦ ਮੈਂ ਕੁਛ ਵੀ ਲਾਇਆ ਨਹੀਂ ਹੈਗਾ, ਲਾਇਆ ਹੀ ਨਹੀਂ ਗਿਆ ਜੀ, ਟਾਈਮ ਹੀ ਨਹੀਂ ਮਿਲਿਆ ਹੈਗਾ, ਲਾਈਫ ਹੀ ਇੰਨੀ ਕੁ ਜ਼ਿਆਦਾ ਬਿਜੀ ਹੋ ਗਈ, ਕਿਉਂਕਿ ਕੁਝ ਕੁ ਗੱਲਾਂ ਨੇ ਜਿਹੜੀਆਂ ਆਪਾਂ ਨਹੀਂ ਸੋਸ਼ਲ ਮੀਡੀਆ 'ਤੇ ਸ਼ੇਅਰ ਕਰ ਸਕਦੇ ਹਾਂ ਨਾ, ਸੋ ਇਸ ਕਰਕੇ। ਤੇ ਬਾਕੀ ਮੈਨੂੰ ਇਹ ਹੁੰਦਾ ਵੀ ਜੋ ਵੀ ਤੁਹਾਨੂੰ ਮੈਂ ਚੀਜ਼ ਦੱਸਾਂ ਜਾਂ ਦੱਸੀ ਆ ਨਾ ਤਾਂ ਉਹ ਪੂਰਾ ਮਤਲਬ ਕਿ ਹੰਡਰਡ ਪਰਸੈਂਟ ਜਿਹੜਾ ਉਹਦਾ ਰਿਜ਼ਲਟ ਮਿਲਦਾ ਹੋਵੇ ਤਾਂ ਹੀ ਫਾਇਦਾ ਹੈ ਨਾ, ਕਿ ਤੁਸੀਂ ਕੱਲ੍ਹ ਨੂੰ ਮੈਨੂੰ ਉਲਾਂਭਾ ਨਾ ਦਿਓ ਹੈ ਨਾ, ਮੈਨੂੰ ਵੀ ਇਹ ਚੀਜ਼ ਦਾ ਹੁੰਦਾ। ਚਲੋ ਜੀ, ਬਾਕੀ ਤੁਹਾਡੇ ਨਾਲ ਕਰਾਂਗੇ ਸ਼ੇਅਰ ਅਪਡੇਟ, ਦੇਖਦੇ ਹੁਣ ਮਹੀਨੇ ਨੂੰ ਮਿਲਦੀ ਆ, ਦੋ ਮਹੀਨਿਆਂ ਨੂੰ ਤੁਹਾਨੂੰ ਮਿਲਦੇ, ਤਿੰਨ ਮਹੀਨਿਆਂ ਨੂੰ ਮਿਲਦੇ, ਦੇਖਦੇ ਜੀ ਕੋਰਸ ਕਰਕੇ ਪੂਰਾ ਫਿਰ ਦੇਖਦੇ ਆ ਹਨਾ। ਕਰ ਰਹੀ ਆ ਕੰਟੀਨਿਊ ਨਹੀਂ ਕਰ ਰਹੀ ਉਹ ਹੁਣ ਕੁਝ ਪਤਾ ਨਹੀਂ ਜੀ ਮੇਰਾ, ਕੁਝ ਕਹਿ ਨਹੀਂ ਸਕਦੇ, ਪਰ ਦੇਖਦੇ ਆਂਗੇ। ਤੇ ਚਲੋ ਜੀ, ਹੁਣ ਬਾਹਰ ਆਪਾਂ ਕਣਕ ਸੁੱਕਣੀ ਪਾਉਣੇ, ਆਲਰੇਡੀ ਵੀਡੀਓ ਹੋ ਗਏ ਪੰਜ ਮਿੰਟਾਂ ਸੇ ਦਾ ਹੀ ਲਾ ਲਓ ਤੁਸੀਂ ਹੋ ਗਿਆ ਹਨਾ। ਤੇ ਠੀਕ ਆ ਜੀ, ਮੈਂ ਕਿਹਾ ਚਲੋ ਨਿੱਕ ਹਾਂ ਮੋਰ ਪੰਖੀ ਨੂੰ ਲੈ ਕੇ ਆਇਆ ਸੀ ਕਮੈਂਟ ਇੱਕ, ਕਹਿੰਦੇ ਸੀ ਮੋਰ ਪੰਖੀ ਦਾ ਲਾਇਆ ਹੋਇਆ ਸੀ, ਚਾਰ ਪੰਜ ਸਾਲ ਰਿਹਾ ਵੀ, ਸ਼ਾਇਦ ਉਹਦੇ ਬੀਜ ਵੀ ਮੇਰੇ ਕੋਲ ਹੋਣ ਕਿਤੇ, ਦਿਖਾਉਂਗੀ ਤੁਹਾਨੂੰ ਮੈਂ। ਤੇ ਉਹ ਫਿਰ ਪਤਾ ਨਹੀਂ ਕੀ ਹੋਇਆ ਥੋੜੇ ਟਾਈਮ ਬਾਅਦ ਸਾਡੇ ਸਿਉਂਕ ਆ ਜੀ, ਸਿਉਂਕ ਕਰਕੇ ਮਰ ਜਾਂਦੇ ਨੇ ਜਿਹੜੇ ਧਰਤੀ ਦੇ ਵਿੱਚ ਲੱਗਿਆ ਹੋਇਆ ਸੀ ਉਹ। ਚਲੋ ਜੀ, ਫਿਰ ਕਰਾਂਗੇ ਕਦੇ, ਗੱਲਾਂ ਬਹੁਤ ਜ਼ਿਆਦਾ ਹੋ ਗਈਆਂ ਹੁਣ। ਠੀਕ ਹੈ ਜੀ, ਕਣਕ ਸੁੱਕਣੀ ਪਾਉਣੇ, ਫਿਰ ਮਿਲਦੇ ਆ ਤੁਹਾਨੂੰ।
ਜੀ ਇੱਥੇ ਮੈਂ ਲੱਗ ਗਈ ਸੀਗੀ ਕਣਕ ਸੁੱਕਣੀ ਪਾਉਣ ਤੇ ਇੰਨੀ ਕੁ ਜ਼ਿਆਦਾ ਬੁਰੀ ਖਬਰ ਮਿਲੀ ਮੈਨੂੰ ਅੱਜ ਹੈ। ਮੇਰਾ ਬੇਟਾ ਗਿਆ ਹੋਇਆ ਸੀ ਇੱਧਰ ਭਵਾਨੀਗੜ੍ਹ ਤੋਂ ਅੱਗੇ ਨਾਭਾ ਆਉਂਦਾ, ਨਾਭੇ ਗਿਆ ਹੋਇਆ ਸੀਗਾ, ਸਾਡੀ ਰਿਸ਼ਤੇਦਾਰੀ 'ਚ ਹੀ ਗਿਆ ਸੀ ਕਿਤੇ। ਅਤੇ ਉੱਥੇ ਨਾ ਜਦੋਂ ਆਪਾਂ ਨਾਭੇ ਭਵਾਨੀਗੜ੍ਹ ਤੋਂ ਉਰਾਂ ਸ਼ਾਇਦ ਕਿਹੜਾ ਪਿੰਡ ਆਉਂਦਾ, ਮਰਦ ਖੇੜਾ, ਮਰਦ ਖੇੜਾ ਪਿੰਡ ਆਉਂਦਾ ਗਾ। ਅਤੇ ਉਹਦੇ ਰੋਡ 'ਤੇ ਹੈ ਨਾ ਇੱਧਰ ਸੁਨਾਮ ਨੂੰ ਮੁੜਦੇ ਜਦੋਂ ਉੱਥੇ ਇੱਕ ਜਿਹੜੇ ਮਤਲਬ ਆਹ ਨਰੇਗਾ ਸਕੀਮ ਆ ਨਾ, ਉੱਥੇ ਉਹ ਵਿਚਾਰੇ ਮਜ਼ਦੂਰ ਕੰਮ ਕਰ ਰਹੇ ਸੀ, ਪਤਾ ਨਹੀਂ ਟਰੱਕ ਕਿਵੇਂ ਚੜ੍ਹ ਗਿਆ ਉੱਪਰ ਹੈ ਨਾ, ਚਾਰ ਜਣਿਆਂ ਦੀਆਂ ਉੱਥੇ ਲਾਸ਼ਾਂ ਪਈਆਂ ਸੀ ਐਂ ਵਿਛੀਆਂ। ਅਤੇ ਮੇਰਾ ਬੇਟਾ ਵੀਡੀਓ ਵੀ ਬਣਾ ਕੇ ਲੈ ਕੇ ਆਇਆ ਸੀ ਹੈ ਨਾ, ਮੇਰੇ ਤੋਂ ਵੀਡੀਓ ਵਿੱਚ ਐਡ ਨਹੀਂ ਕੀਤੀ ਗਈ ਅੱਜ ਕੱਲ੍ਹ ਨੂੰ ਮੈਂ ਜ਼ਰੂਰ ਤੁਹਾਨੂੰ ਵੀਡੀਓ ਐਡ ਕਰੂੰ ਜੇਕਰ ਤੁਸੀਂ ਦੇਖਣਾ ਚਾਹੋਗੇ। ਉਹਦੇ ਵਿੱਚ ਤਿੰਨ ਸੀਗੀਆਂ ਲੇਡੀਜ਼, ਇੱਕ ਜੈਂਟਸ ਸੀ। ਵਿਚਾਰਿਆਂ ਦਾ ਪਤਾ ਨਹੀਂ ਹੈ ਨਾ ਘਰੋਂ ਕੀ ਸੋਚ ਕੇ ਨਿਕਲੇ ਹੋਣਗੇ ਵਿਚਾਰੇ ਹੈ ਨਾ, ਪਤਾ ਨਹੀਂ ਪਿੱਛੇ ਕੋਈ ਰੋਟੀ ਪਕਾਉਣ ਵਾਲਾ ਵੀ ਉਹਨਾਂ ਦੇ ਹੈਗਾ ਜਾਂ ਨਾ ਹੈਗਾ ਹੈ ਨਾ, ਕਿੰਨੇ ਬੱਚੇ ਨੇ, ਛੋਟੇ ਨੇ ਵੱਡੇ ਨੇ। ਮੈਨੂੰ ਸੁਣ ਕੇ ਨਾ ਬਹੁਤ, ਪਹਿਲਾਂ ਮੈਨੂੰ ਦਿਖਾ ਨਹੀਂ ਰਿਹਾ ਸੀ ਪਿੰਦਰ, ਕਹਿੰਦਾ ਮੰਮੀ ਫਿਰ ਤੂੰ ਟੈਨਸ਼ਨ ਲੈ ਜਾਏਂਗੀ, ਤੈਨੂੰ ਨਹੀਂ ਦਿਖਾਉਣਾ। ਮੈਂ ਕਿਹਾ ਹੁਣ ਵੀ ਜਦੋਂ ਤੂੰ ਮੈਨੂੰ ਦੱਸ ਹੀ ਦਿੱਤਾ, ਮੈਨੂੰ ਦਿਖਾ ਵੀ ਦੇ ਹੈ ਨਾ। ਫਿਰ ਮੈਨੂੰ ਐਂ ਜੇ ਹੋਇਆ ਵੀ ਦੇਖ ਲਵਾਂ ਮੈਂ ਹੈ ਨਾ।
ਪਰ ਜਦੋਂ ਦੇਖਿਆ ਬਹੁਤ ਜ਼ਿਆਦਾ ਅਫਸੋਸ ਹੋਇਆ ਜੀ ਉਹਨਾਂ ਲਈ ਮੈਨੂੰ ਹੈ ਨਾ। ਪਤਾ ਨਹੀਂ ਵਿਚਾਰੇ ਸਵੇਰੇ ਆਪਣੇ ਘਰੋਂ ਮੇਰੇ ਖਿਆਲ ਦੇ ਵਿੱਚ ਅੱਠ ਵਜੇ ਤੱਕ ਉਹਨਾਂ ਨੇ ਹੈ ਨਾ ਪਹੁੰਚਣਾ ਹੁੰਦਾ ਜਿੱਥੇ ਉਹਨਾਂ ਦਾ ਕੰਮ ਚੱਲਦਾ ਹੁੰਦਾ ਮਨਰੇਗਾ ਵਾਲਿਆਂ ਦਾ ਹੈ ਨਾ। ਅਤੇ ਵਿਚਾਰੇ ਕੀ ਸੋਚ ਕੇ ਆਪਣੇ ਘਰੋਂ ਸਵੇਰੇ ਨਿਕਲੇ ਹੋਣਗੇ, ਇੰਨਾ ਮਾੜਾ ਉਹਨਾਂ ਨਾਲ ਅੱਜ ਦੇਖ ਲਓ ਹੋ ਗਿਆ ਹੈ ਨਾ। ਸੜਕ ਦੇ ਉੱਪਰ ਉਹਨਾਂ ਦੀਆਂ ਲਾਸਾਂ ਪਈਆਂ ਨੇ, ਉੱਪਰ ਕੱਪੜੇ ਪਾਏ ਪਏ ਸੀਗੇ ਹੈ ਨਾ ਚਾਰਾਂ ਜਣਿਆਂ 'ਤੇ ਹੈ ਨਾ। ਅਤੇ ਟਰੱਕ ਪਤਾ ਨਹੀਂ ਕਿਹੜੇ ਹਿਸਾਬ ਚੜ੍ਹਿਆ, ਪਤਾ ਨਹੀਂ ਹੁਣ ਕਿਹਦਾ ਕਸੂਰ ਸੀ ਜੀ, ਕਿਹਦਾ ਨਾ ਸੀ। ਦੇਖੋ ਵੱਡੀ ਗੱਡੀ ਵਾਲੇ ਦਾ ਹੀ ਮੰਨਿਆ ਜਾਂਦਾ ਹੈ ਨਾ। ਪਤਾ ਨਹੀਂ ਹੁਣ ਕਿਵੇਂ ਹੋਇਆ ਉਹਨਾਂ ਨਾਲ, ਕੀ ਇਹ ਭਾਣਾ ਬਣਿਆ ਹੈ ਨਾ ਵਿਚਾਰਿਆਂ ਦਾ। ਮੈਨੂੰ ਤਾਂ ਬਹੁਤ ਜ਼ਿਆਦਾ ਆਈ ਨੇ, ਪਤਾ ਨਹੀਂ ਬੱਚੇ ਛੋਟੇ ਨੇ, ਵੱਡੇ ਨੇ, ਕਈਆਂ ਬਜ਼ੁਰਗ ਔਰਤਾਂ, ਬਜ਼ੁਰਗ ਮਾਤਾ ਹੁੰਦੀਆਂ ਨੇ ਹੈ ਨਾ, ਜਿਨ੍ਹਾਂ ਦੇ ਘਰ ਨਹੀਂ ਕੋਈ ਮਤਲਬ ਜ਼ਿਆਦਾ ਕਮਾਉਣ ਵਾਲਾ ਹੁੰਦਾ, ਉਹਨਾਂ ਦੇ ਬੱਚੇ ਕਈਆਂ ਦੇ ਦੇਖੋ ਇੱਦਾਂ ਅੱਜ ਕੱਲ੍ਹ ਨਸ਼ੇ ਪੱਤੇ ਕਰਦੇ ਨੇ। ਸਾਡੇ ਪਿੰਡ ਦੇ ਵਿੱਚ ਵੀ ਕਾਫੀ ਐਵੇਂ ਹੈ ਨਾ ਵੀ ਬਜ਼ੁਰਗ ਔਰਤਾਂ ਨੇ ਜਿਹੜੀਆਂ ਮੈਂ ਦੇਖਿਆ ਨੇ ਵੀ ਮਨਰੇਗਾ ਵਿੱਚ ਕੰਮ ਕਰਦੀਆਂ ਨੇ ਹੈ ਨਾ। ਮੈਂ ਦੇਖਦੀ ਹੈਗੀ ਕਾਫੀ ਏਜ ਦੇ ਹੁੰਦੇ ਨੇ ਵੀ ਬਜ਼ੁਰਗ ਵੀ ਹੁੰਦੇ ਨੇ, ਮਾਤਾ ਵੀ ਹੈ ਨਾ, ਬਜ਼ੁਰਗ ਔਰਤ ਕਾਫੀ ਹੁੰਦੀਆਂ ਨੇਗੀਆਂ ਏਜ ਦੀਆਂ, ਵੀ ਉਹ ਕੰਮ ਕਰ ਰਹੀਆਂ ਹੁੰਦੀਆਂ ਨੇ। ਪਤਾ ਨਹੀਂ ਉਹਨਾਂ ਦੇ ਘਰੇ ਵਿਚਾਰਿਆਂ ਦੇ ਹੈ ਨਾ ਕੁਛ ਹੁੰਦਾ, ਕੁਛ ਨਾ ਹੁੰਦਾ, ਬੱਚੇ ਪਤਾ ਨਹੀਂ ਕਿਵੇਂ ਜੀ। ਮੈਨੂੰ ਤਾਂ ਬਹੁਤ ਜ਼ਿਆਦਾ ਟੈਨਸ਼ਨ ਹੋ ਗਈ ਉਹਨਾਂ ਦੀ ਵੀ ਸੋਚ ਸੋਚ ਕੇ ਇੰਨਾ ਕੁ ਜ਼ਿਆਦਾ ਦੁੱਖ ਹੋਇਆ ਵੀ ਇੰਨੀ ਮਾੜੀ ਤਾਂ ਰੱਬ ਕਿਸੇ ਨਾਲ ਵੀ ਨਾ ਕਰੇ। ਵਿਚਾਰੇ ਹੈ ਨਾ ਘਰੋਂ ਕੀ ਸੋਚ ਕੇ ਆਏ ਸੀ, ਅੱਜ ਉਹਨਾਂ ਨੂੰ ਇਹ ਵੀ ਨਹੀਂ ਪਤਾ ਸੀ ਵੀ ਅਸੀਂ ਆਪਣੇ ਘਰ ਵਾਪਸ ਜਾਣਾ ਹੀ ਨਹੀਂ ਹੈਗਾ ਹੈ ਨਾ, ਵੀ ਸਾਡੇ ਨਾਲ ਅੱਜ ਆਹ ਬਣ ਜੂ, ਆਹ ਭਾਣਾ ਸਾਡੇ ਨਾਲ ਹੋਣਾ, ਅੱਜ ਅਸੀਂ ਦੁਨੀਆ 'ਤੇ ਨਹੀਂ ਰਹਿਣਾ ਹੈ ਨਾ। ਕੁਛ ਨਹੀਂ ਸੋਚਿਆ ਹੋਣਾ ਉਹਨਾਂ ਨੇ ਹੈ ਨਾ, ਆਪਣੇ ਘਰ ਤੋਂ ਆਪਣਾ ਟਿਫਨ ਪੈਕ ਕਰਕੇ ਆਏ ਹੋਣਗੇ, ਕੁਛ ਪਤਾ ਨਹੀਂ। ਮੈਂ ਤਾਂ ਵਾਰ ਵਾਰ ਇਹੀ ਕਹੀ ਜਾਂਦੀ ਸੀ ਪਿੰਦਰ ਨੂੰ ਵੀ ਪਿੰਦਰ ਪਤਾ ਨਹੀਂ ਵਿਚਾਰਿਆਂ ਦੇ ਪਿੱਛੇ ਕੋਈ ਰੋਟੀ ਪਕਾਉਣ ਵਾਲਾ, ਕਿਉਂਕਿ ਉਹਦੇ ਵਿੱਚ ਤਿੰਨ ਔਰਤਾਂ ਸੀਗੀਆਂ ਮਰਨ ਵਾਲੀਆਂ ਸੀ, ਇੱਕ ਜੈਨ ਬੰਦਾ ਸੀਗਾ, ਤਿੰਨ ਔਰਤਾਂ ਸੀਗੀਆਂ ਹੈ ਨਾ। ਵੀ ਪਤਾ ਨਹੀਂ ਵਿਚਾਰਿਆਂ ਦੇ ਪਿੱਛੇ ਚੁੱਲ੍ਹਾ ਤਪੂਗਾ, ਪਤਾ ਨਹੀਂ ਨਾ ਤਪੂਗਾ ਹੈ ਨਾ। ਦੇਖੋ ਬਹੁਤ ਜ਼ਿਆਦਾ ਉਹ ਹੋ ਗਿਆ ਹੈ ਨਾ। ਅਤੇ ਟਰੱਕ ਉੱਥੇ ਖੜ੍ਹਾ ਸੀ, ਭਾਈ ਪਤਾ ਨਹੀਂ ਉੱਥੇ ਸੀਗਾ ਉਹ, ਜਾਂ ਫਿਰ ਪਤਾ ਨਹੀਂ ਉਹਨਾਂ ਨੂੰ ਅੱਗੇ ਵੀਹ ਕੁ ਮਿੰਟ ਹੋ ਗਏ ਸੀ, ਪਿੰਦਰ ਕਹਿੰਦਾ ਇਹ ਐਕਸੀਡੈਂਟ ਹੋਏ ਨੂੰ, ਪਤਾ ਨਹੀਂ ਘਰ ਤੋਂ ਵਿਚਾਰੇ ਆਏ ਸੀ, ਪਤਾ ਨਹੀਂ ਕਿਵੇਂ ਸੀਗਾ, ਹਜੇ ਆਉਣ ਸਾਰ ਹੀ ਇਹ ਭਾਣਾ ਹੋ ਗਿਆ ਉਹਨਾਂ ਨਾਲ ਹੈ ਨਾ, ਐਕਸੀਡੈਂਟ ਹੋ ਗਿਆ ਉਹਨਾਂ ਦਾ, ਕੁਛ ਪਤਾ ਨਹੀਂ ਜੀ ਉੱਥੇ ਹੈ ਨਾ। ਬਹੁਤ ਜ਼ਿਆਦਾ ਮੈਨੇ ਖੂਨ ਹੀ ਖੂਨ ਹੋਇਆ ਪਿਆ। ਕੱਲ੍ਹ ਵਾਲੇ ਬਲੋਗ 'ਚ ਮੈਂ ਜ਼ਰੂਰ ਤੁਹਾਡੇ ਨਾਲ, ਜੇ ਵੀਡੀਓ ਮੈਨੂੰ ਆ ਗਈ ਨਾ ਫੋਨ 'ਚ, ਮੈਂ ਜ਼ਰੂਰ ਹੈਗੀ ਸੀ, ਮੇਰਾ ਬੇਟਾ ਬਣਾ ਕੇ ਲੈ ਕੇ ਆਇਆ, ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰੂੰ। ਬਹੁਤ ਜ਼ਿਆਦਾ ਹੈ ਨਾ ਦੇਖੋ ਇਸ ਤਰ੍ਹਾਂ ਦੀਆਂ ਪਤਾ ਨਹੀਂ ਕਿੰਨੀ ਕੁ ਦੁਨੀਆ ਡੇਲੀ ਦੇਖੋ ਇਸ ਤਰ੍ਹਾਂ ਹੈ ਨਾ ਮਰਦੀ ਹੈਗੀ, ਵੀ ਇੱਕ ਕਰੋਪੀ ਹੋਈ ਹੈ ਕੋਈ ਪਰਮਾਤਮਾ ਦੀ ਹੈ ਨਾ। ਨਹੀਂ ਵਿਚਾਰੇ ਅੱਗੇ ਕਿਹੜਾ ਉਹ ਕੰਮ ਕਰਨ ਨਹੀਂ ਸੀ ਆਉਂਦੇ, ਜਾਂ ਟਰੱਕ ਵਾਲਾ ਨਾ ਅੱਗੇ ਨਹੀਂ ਰੋਡ 'ਤੇ ਟਰੱਕ ਚਲਾਉਂਦਾ ਸੀ। ਪਤਾ ਨਹੀਂ ਜੀ ਹੁਣ ਕਿਹਦੀ ਗਲਤੀ ਹੈ ਕਿਹਦੀ ਨਹੀਂ ਆ, ਪਰ ਉਹਨਾਂ ਦਾ ਹੈ ਨਾ ਚਾਰਾਂ ਜਣਿਆਂ ਦਾ ਘਰ ਪੱਟਿਆ ਗਿਆ ਹੈ ਨਾ। ਪਤਾ ਨਹੀਂ ਪਿੱਛੇ ਕਿਵੇਂ ਆ ਕਿਵੇਂ ਨਹੀਂ ਆ, ਬਸ ਇਹੀ ਸੋਚ ਸੋਚ ਕੇ ਉਹ ਹੋਈ ਜਾਂਦਾ ਸੀ ਵੀ ਚਲੋ ਵਾਹਿਗੁਰੂ ਜੀ ਦੀ ਮਰਜ਼ੀ ਹੈ ਨਾ, ਜਿਵੇਂ ਬੰਦੇ ਦੀ ਦੇਖੋ ਕਲਰੀ ਵੀ ਹੁੰਦੀ ਹੈ, ਜਿੱਥੇ ਕਹਿੰਦੇ ਮੌਤ ਹੁੰਦੀ ਉੱਥੇ ਕਲਰੀ ਖਿੱਚ ਕੇ ਲੈ ਕੇ ਆਉਂਦੀ ਆ ਵੀ ਇੱਥੇ ਤੇਰੀ ਮੌਤ ਹੋਣੀ ਆ ਨਾ, ਉੱਥੇ ਹਨਾ ਆ ਹਰ ਹੀਲੇ ਬੰਦੇ ਨੂੰ ਖਿੱਚ ਕੇ ਲੈ ਜਾਂਦੀ ਆ। ਮੈਂ ਸੁਣਿਆ ਸੀ, ਦੇਖ ਵੀ ਲਿਆ ਵੀ ਖਿੱਚ ਕੇ ਲੈ ਜਾਂਦੀ ਆ ਕਲਰੀ। ਕਾਫੀ ਇਸ ਤਰ੍ਹਾਂ ਦੇ ਹਾਦਸੇ ਹੋਏ ਨੇ ਵੀ ਘਰ ਤੋਂ ਬੰਦਾ ਬਹੁਤ ਦੂਰ ਚਲਿਆ ਜਾਂਦਾ। ਇੱਕ ਕਾਸੀਵਾਲ ਵੀ ਕਹਿੰਦੇ ਕਾਫੀ ਦਿਨ ਹੋ ਗਏ, ਪਤਾ ਨਹੀਂ ਵਿਚਾਰਾ ਕਿੱਥੇ ਸੀਗਾ ਉਹ ਮੁੰਡਾ, ਟਰੱਕ ਡਰਾਈਵਰ ਸੀਗਾ, ਉਹਦਾ ਉੱਥੇ ਜਾ ਕੇ ਡਿੱਗਣ ਨਾਲ ਹੀ ਮੌਤ ਹੋ ਗਈ ਉਹਦੀ। ਉੱਪਰੋਂ ਰੱਸੇ ਤੋਂ ਕਹਿੰਦੇ ਹੱਥ ਛੁੱਟ ਗਿਆ, ਨੀਚੇ ਡਿੱਗ ਕੇ, ਉਹਦੇ ਕੋਲ ਕੋਈ ਵੀ ਨਹੀਂ ਸੀ ਉਹਦਾ ਆਪਣਾ, ਐਡੀ ਦੂਰ ਸੀਗਾ ਵਿਚਾਰਾ ਹੈ ਨਾ।
ਚਲੋ ਵਾਹਿਗੁਰੂ ਜੀ ਦੀ ਮਰਜ਼ੀ ਹੈ ਜੀ। ਅਤੇ ਇੱਥੇ ਸ਼ਾਮ ਦਾ ਖਾਣਾ ਖੂਣਾ ਆਪਾਂ ਕਰ ਲਿਆ ਸੀਗਾ ਤਿਆਰ, ਸਬਜ਼ੀ ਰੱਖੀ ਹੋਈ ਸੀਗੀ। ਅਤੇ ਤੁਸੀਂ ਵੀ ਜ਼ਰੂਰ ਅਰਦਾਸ ਕਰਿਓ ਜੀ ਵਿਚਾਰੀਆਂ ਨਾ ਜਿਹੜੀਆਂ ਮਤਲਬ ਤਿੰਨ ਔਰਤਾਂ, ਇੱਕ ਜਿਹੜਾ ਪਤਾ ਨਹੀਂ ਬਜ਼ੁਰਗ ਸੀ, ਪਤਾ ਨਹੀਂ ਕੋਈ ਛੋਟੀ ਉਮਰ ਦਾ ਸੀ, ਕਿਵੇਂ ਸੀ ਨਾ ਜਿਹਦੀ ਡੈਥ ਹੋਈ, ਕਿਉਂਕਿ ਉਹਨਾਂ ਦੇ ਨਾ ਉੱਪਰ ਕੱਪੜਾ ਪਾਇਆ ਹੋਇਆ ਸੀ, ਢਕੇ ਹੋਏ ਸੀ, ਫੇਸ ਤਾਂ ਨਹੀਂ ਉਹਨਾਂ ਦੇ ਦਿਖਦੇ ਸੀ, ਪਰ ਉਹ ਕੁਛ ਵੀ ਨਹੀਂ ਆਈਡੀਆ ਲਾ ਸਕਦੇ ਸੀ ਉੱਥੋਂ ਵੀ ਵੱਡੀ ਉਮਰ ਦੇ ਅਤੇ ਇੱਕ ਛੋਟੀ ਉਮਰ ਦੇ ਸੀਗੇ, ਹੈ ਨਾ। ਅਤੇ ਬਹੁਤ ਜ਼ਿਆਦਾ ਦੁੱਖ ਹੁੰਦਾ ਜੀ ਇਸ ਤਰ੍ਹਾਂ ਦੀਆਂ ਘਟਨਾਵਾਂ ਸੁਣ ਕੇ, ਹੈ ਨਾ। ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹਾਂ ਵੀ ਸੁੱਖ ਸ਼ਾਂਤੀ ਰੱਖੇ, ਦੇਖੋ ਕਿਸੇ ਦਾ ਵੀ ਘਰ ਨਾ ਉੱਜੜੇ, ਹੈ ਨਾ। ਸਭ ਦੇ ਘਰੇ ਆਥਣੇ ਚੁੱਲ੍ਹਾ ਤਪੇ ਜੀ, ਦੋ ਚਾਹੇ ਚਟਨੀ ਨਾਲ ਖਾ ਲਏ, ਚਾਹੇ ਕਿਵੇਂ ਵੀ ਹੈ ਬੰਦਾ, ਹੈ ਨਾ, ਸਬਜ਼ੀ ਨਾਲ ਖਾ ਲਏ, ਪਰ ਆਪਣੇ ਘਰੇ ਰੋਟੀ ਜ਼ਰੂਰ ਪੱਕੇ ਸ਼ਾਮ ਨੂੰ, ਇੱਦਾਂ ਕਿਸੇ ਨਾਲ ਵੀ ਨਾ ਹੋਵੇ। ਅਤੇ ਚਲੋ ਜੀ ਕੱਲ੍ਹ ਨੂੰ ਆਪਾਂ ਅਚਾਰ ਪਾਵਾਂਗੇ। ਹਰੀਆਂ ਮਿਰਚਾਂ ਅਤੇ ਲਾਲ ਮਿਰਚਾਂ ਮੰਗਵਾਈਆਂ ਸੀਗੀਆਂ ਮੈਂ, ਅਤੇ ਧੋ ਕੇ ਹੁਣ ਆਪਾਂ ਇੱਥੇ ਟੋਕਰੇ ਦੇ ਵਿੱਚ ਕੁਛ ਝਾਰਨੇ ਦੇ ਵਿੱਚ ਪਾ ਦਾਂਗੇ। ਸਵੇਰ ਟਾਈਮ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਸਮਾਰਨ 'ਤੇ ਕਾਫੀ ਟਾਈਮ ਲੱਗ ਜਾਣਾਗਾ, ਚਾਰ ਕਿੱਲੋ ਨੇਗੀਆਂ। ਅਤੇ ਕੱਲ੍ਹ ਵਾਲੇ ਵੀਡੀਓ ਦੇ ਵਿੱਚ ਦਿਖਾਵਾਂਗੇ ਤੁਹਾਨੂੰ ਵੀ ਕਿਸ ਤਰ੍ਹਾਂ ਮੈਂ ਜਿਹੜਾ ਅਚਾਰ ਪਾਉਣੀ ਹੈਗੀ ਮਿਰਚ ਦਾ, ਹਰੀ ਮਿਰਚ ਅਤੇ ਲਾਲ ਮਿਰਚ ਦਾ, ਹੈ ਨਾ, ਦੋਨੋਂ ਮੈਂ ਕੱਲ੍ਹ ਨੂੰ ਤੁਹਾਡੇ ਨਾਲ ਸ਼ੇਅਰ ਕਰੂੰਗੀ। ਅਤੇ ਲੇਟ ਹੋ ਗਈਆਂ ਇਸ ਵਾਰ ਵੀ ਅਚਾਰ ਪਾਉਣ ਤੋਂ ਮੈਂ, ਮਿਰਚਾਂ ਹੀ ਨਹੀਂ ਪਹਿਲਾਂ ਮੈਨੂੰ ਮਿਲੀਆਂ ਹੈਗੀਆਂ, ਹੁਣ ਮਿਲੀਆਂ ਨੇ। ਹੁਣ ਵੀ ਮੈਂ ਰਿਸ਼ਤੇਦਾਰੀ 'ਚੋਂ ਹੀ ਮੰਗਵਾਈਆਂ ਨੇ, ਮੇਰੀ ਨਣਦ ਕੋਲੋਂ, ਉੱਥੋਂ ਮਿਲ ਗਈਆਂ ਸੀਗੀਆਂ। ਅਤੇ ਹੁਣ ਸਨੀ ਆਇਆ ਸੀ, ਉਹ ਲੈ ਕੇ ਆਇਆ। ਲਓ ਜੀ ਧੋ ਕੇ ਆਪਾਂ ਓਟੇ 'ਤੇ ਰੱਖ ਤੇ ਇੱਧਰ ਸਬਜ਼ੀ ਵੀ ਚੈੱਕ ਕਰ ਲੈਂਦੇ ਹਾਂ। ਸਿੰਮ 'ਤੇ ਕਰ ਗਈ ਸੀ ਮੈਂ ਗੈਸ, ਮੈਂ ਕਿਹਾ ਵੀ ਚਲੋ ਹੌਲੀ ਹੌਲੀ ਬਣੀ ਜਾਊਗੀ, ਕਿਉਂਕਿ ਫਲੀਆਂ ਨੇ ਨਾ ਜਿਹੜੀਆਂ, ਇਹਨਾਂ ਨੂੰ ਇੰਨਾ ਸਿੰਮ ਦਾ ਹੀ ਸੇਕ ਕਾਫੀ ਹੁੰਦਾ ਗਾ। ਅਤੇ ਕਾਫੀ ਹੱਦ ਤੱਕ ਆਲੂ ਰਿੱਝ ਵੀ ਗਏ ਸੀਗੇ, ਬਸ ਥੋੜ੍ਹਾ ਜਿਹਾ ਸੇਕ ਆਪਾਂ ਹੋਰ ਲਵਾਵਾਂਗੇ, ਉਸ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਉਹ ਕਰ ਦਾਂਗੇ, ਗੈਸ ਬੰਦ ਕਰ ਦਾਂਗੇ। ਇੱਧਰ ਘੀ ਰੱਖਿਆ ਸੀ ਜਿਹੜਾ, ਘੀ ਵੀ ਦੇਖੋ ਮੱਖਣ ਤੋਂ ਬਣ ਚੁੱਕਿਆ ਹੈਗਾ। ਅਤੇ ਬਾਕੀ ਅੱਜ ਦਾ ਵੀਡੀਓ ਜਿਹੜਾ ਇੰਨਾ ਕੀ ਹੈਗਾ, ਹੈ ਨਾ। ਅਤੇ ਵੀਡੀਓ ਨੂੰ ਲਾਈਕ ਜ਼ਰੂਰ ਜ਼ਰੂਰ ਕਰਕੇ ਜਾਇਆ ਕਰੋ ਜੀ, ਬਹੁਤ ਜ਼ਿਆਦਾ ਘੱਟ ਕਰਦੇ ਹੋ ਤੁਸੀਂ ਲਾਈਕ, ਲਾਈਕ ਕਰਕੇ ਜਾਇਆ ਕਰੋ। ਅਤੇ ਨਿਊ ਮੇਰੇ ਚੈਨਲ 'ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਅਤੇ ਇੱਥੇ ਚੱਲਦੇ ਹਾਂ ਥੋੜ੍ਹੀ ਦੇਰ ਅੰਦਰ ਬੈਠਦੇ ਹਾਂ, ਅਤੇ ਉਸ ਤੋਂ ਬਾਅਦ ਫਿਰ ਇਹਨੂੰ ਦੇਖੋ ਸਿਮ 'ਤੇ ਕਰਤਾ। ਅਤੇ ਇੱਥੇ ਦੇਖੋ ਸਨੀ ਵੀ ਆ ਗਿਆ ਸੀ, ਪਿੰਦਰ ਬੈਠੇ, ਇਹਨਾਂ ਲਈ ਲੈ ਕੇ ਆਈ ਸੀ ਮੈਂ ਕੋਲਡ ਡਰਿੰਕ। ਅਤੇ ਚਲੋ ਜੀ ਇਸ ਵੀਡੀਓ ਦਾ ਇੱਥੇ ਹੀ ਕਰਦੇ ਹਾਂ ਐਂਡ, ਮਿਲਦੇ ਹਾਂ ਕੱਲ੍ਹ ਨੂੰ ਤੁਹਾਨੂੰ ਵਧੀਆ ਜੀ ਵਲੋਗ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ, ਹੱਸਦੇ ਰਹੋ, ਬਸਦੇ ਰਹੋ, ਬਾਏ ਬਾਏ।